ਦੋਸਤੋ, ਦੁਨੀਆ ਵਿੱਚ ਲੱਖਾਂ ਕਰੋੜਾਂ ਕਿਤਾਬਾਂ ਲਿਖੀਆਂ ਗਈਆਂ। ਇਹਨਾਂ ਲੱਖਾਂ ਕਰੋੜਾਂ ਦੇ ਵਿੱਚੋਂ ਕੁਝ ਹਜ਼ਾਰ ਕਿਤਾਬਾਂ ਵਧੀਆ ਕਿਤਾਬਾਂ ਨੇ, ਬਾਕੀ ਕਿਤਾਬਾਂ ਜ਼ਿਆਦਾ ਭਰਤੀ ਨੇ। ਇਹਨਾਂ ਹਜ਼ਾਰਾਂ ਕਿਤਾਬਾਂ ਦੇ ਵਿੱਚੋਂ ਵੀ ਤੁਹਾਨੂੰ ਇਹੋ ਜਿਹੀਆਂ ਕਿਤਾਬਾਂ ਬਹੁਤ ਘੱਟ ਮਿਲਣਗੀਆਂ ਜਿਨ੍ਹਾਂ ਵਿੱਚ ਇਹ ਦੱਸਿਆ ਜਾਵੇ ਕਿ ਲੇਖਕ ਕਿਵੇਂ ਬਣਿਆ ਜਾਂਦਾ, ਕਿਤਾਬ ਕਿਵੇਂ ਲਿਖੀ ਜਾਂਦੀ ਹੈ ਤੇ ਚੰਗੀ ਕਿਤਾਬ ਕਿਵੇਂ ਲਿਖੀ ਜਾਂਦੀ ਹੈ। ਇਹਨਾਂ ਕਿਤਾਬਾਂ ਦੇ ਵਿੱਚੋਂ ਇੱਕ ਕਿਤਾਬ ਹੈ ਸੁਨਹਿਰਾ ਗੁਲਾਬ। ਰੂਸੀ ਲੇਖਕ ਕੌਨਸਤਾਂਤਿਨ ਪਾਸਤੋਵਸਕੀ ਦੀ ਲਿਖੀ ਹੋਈ ਇਹ ਕਿਤਾਬ ਕਿਤਾਬਾਂ ਦੇ ਵਿੱਚ ਇੱਕ ਤਰ੍ਹਾਂ ਦਾ ਹੀਰਾ ਹੀ ਆ। ਇਹਦੇ ਵਿੱਚ ਉਹ ਅਲੱਗ-ਅਲੱਗ ਪਾਠਾਂ ਦੇ ਰਾਹੀਂ ਸਮਝਾਉਂਦਾ, ਜਿਵੇਂ ਇੱਕ ਪਾਠ ਹੈ, ਉਹਦਾ ਸਿਰਲੇਖ ਹੈਗਾ ਪਾਤਰਾਂ ਦੀ ਬਗਾਵਤ। ਉਹਦੇ ਵਿੱਚ ਉਹ ਦੱਸਦਾ ਵੀ ਜਦੋਂ ਕੋਈ ਕਹਾਣੀਕਾਰ ਜਾਂ ਨਾਵਲਕਾਰ ਜਾਂ ਕਿੱਸਾਕਾਰ ਆਪਣੀ ਕਹਾਣੀ ਲਿਖਣ ਲੱਗਦਾ ਤਾਂ ਉਹ ਇਹ ਤੈਅ ਕਰ ਲੈਂਦਾ ਕਿ ਮੈਂ ਆਪਣੇ ਨਾਇਕ ਨੂੰ ਕਿੱਥੇ ਤੱਕ ਲੈ ਕੇ ਜਾਣਾ, ਕਿਹੜੇ ਪਾਤਰ ਨੂੰ ਕਿੱਥੇ ਮਾਰਨਾ ਤੇ ਨਾਇਕਾ ਨੇ ਆਪਣਾ ਘਰ ਛੱਡ ਕੇ ਕਦੋਂ ਭੱਜਣਾ। ਪਰ ਹੁੰਦਾ ਕੀ ਹੈ, ਜਦੋਂ ਲਿਖਣ ਲੱਗਦਾ, ਜੇ ਉਹ ਸੱਚਮੁੱਚ ਲੇਖਕ ਹੈ, ਤਾਂ ਫਿਰ ਹੁੰਦਾ ਕੀ ਹੈ ਕਿ ਉਹਦੇ ਪਾਤਰ ਬਗਾਵਤ ਕਰ ਦਿੰਦੇ ਨੇ। ਜਿਹੜੇ ਪਾਤਰ ਨੂੰ ਉਹ ਮਾਰਨਾ ਚਾਹੁੰਦਾ, ਉਹ ਮਰਨਾ ਨਹੀਂ ਚਾਹੁੰਦਾ ਹੈਗਾ ਤੇ ਉਹ ਕਹਿੰਦਾ ਮੈਂ ਨਹੀਂ ਮਰਨਾ, ਮੈਂ ਜਿਉਣਾ, ਤੇ ਫਿਰ ਨਾਵਲਕਾਰ ਨੂੰ ਉਹਨੂੰ ਜਿਉਣਾ ਰੱਖਣਾ ਪੈਂਦਾ। ਇਸ ਤਰ੍ਹਾਂ ਹੀ ਨਾਇਕਾ ਕਦੋਂ ਘਰੋਂ ਭੱਜਣਾ ਚਾਹੁੰਦੀ ਆ, ਜੇ ਉਹ ਭੱਜਣ ਤੋਂ ਇਨਕਾਰ ਕਰ ਦਿੰਦੀ ਆ ਤਾਂ ਨਾਵਲਕਾਰ ਨੂੰ ਉਹਦੀ ਗੱਲ ਮੰਨਣੀ ਪੈਣੀ ਆ। ਇਸ ਤਰੀਕੇ ਨਾਲ ਪਾਤਰ ਬਗਾਵਤ ਵੀ ਕਰਦੇ ਨੇ। ਇੱਕ ਹੋਰ ਪਾਠ ਦੇ ਵਿੱਚ ਉਹ ਦੱਸਦਾ ਕਿ ਭਾਸ਼ਾ ਦੀ ਜਿਹੜੇ ਸ਼ਬਦ ਨੇ, ਉਹਨਾਂ ਦਾ ਬਹੁਤ ਖਿਆਲ ਰੱਖਣਾ ਚਾਹੀਦਾ। ਇੱਕ ਸ਼ਬਦ ਖਜ਼ਾਨੇ ਦੇ ਵਿੱਚ, ਜਿਵੇਂ ਖਜ਼ਾਨੇ ਦੇ ਵਿੱਚ ਹੀਰੇ ਜਵਾਹਰਾਤ ਭਰਪੂਰ ਹੁੰਦੇ ਨੇ, ਇਵੇਂ ਕਿਸੇ ਵੀ ਭਾਸ਼ਾ ਦੇ ਵਿੱਚ ਸ਼ਬਦ ਨੇ ਜਿਹੜੇ ਉਹ ਹੀਰਿਆਂ ਵਰਗੇ ਹੁੰਦੇ ਨੇ। ਉਹਨਾਂ ਦੀ ਪਛਾਣ ਕਰਨੀ, ਉਹਨਾਂ ਦੀ ਚੋਣ ਕਰਨੀ ਇੱਕ ਚੰਗੇ ਲੇਖਕ ਲਈ ਬਹੁਤ ਜ਼ਰੂਰੀ ਆ। ਇਵੇਂ ਇੱਕ ਪਾਠ ਦਾ ਨਾਮ ਹੈ ਰਾਤ ਗੱਡੀ। ਉਹਦੇ ਵਿੱਚ ਇੱਕ ਉਹ ਕਹਾਣੀ ਸੁਣਾਉਂਦਾ। ਯੂਰਪ ਦਾ ਇੱਕ ਲੇਖਕ ਹੋਇਆ ਐਂਡਰਸਨ, ਪਰੀ ਕਹਾਣੀਆਂ ਲਿਖਦਾ ਸੀ ਉਹ। ਉਹ ਰਾਤ ਨੂੰ ਸਫ਼ਰ ਕਰਨ ਲੱਗਦਾ। ਉਹਨਾਂ ਦਿਨਾਂ ਦੇ ਵਿੱਚ ਦੋਸਤੋ ਨਾ ਤਾਂ ਕਾਰਾਂ ਹੁੰਦੀਆਂ ਸੀ, ਨਾ ਬੱਸਾਂ, ਨਾ ਰੇਲ ਗੱਡੀਆਂ, ਤੇ ਲੋਕ ਘੋੜਾ ਗੱਡੀਆਂ ਦੇ ਵਿੱਚ ਜਾਂ ਬਲਦ ਗੱਡੀਆਂ ਦੇ ਰਾਹੀਂ ਸਫ਼ਰ ਕਰਦੇ ਸੀ। ਤਾਂ ਯੂਰਪ ਦੇ ਵਿੱਚ ਘੋੜਾ ਗੱਡੀਆਂ ਚੱਲਦੀਆਂ ਸੀ ਤੇ ਉਹ ਰਾਤ ਨੂੰ ਘੋੜਾ ਗੱਡੀ ਦੇ ਵਿੱਚ ਬੈਠਦਾ ਹੈ। ਉਹਦੇ ਨਾਲ ਇੱਕ ਪਾਦਰੀ ਹੈ, ਇੱਕ ਕਾਲੇ ਲਿਬਾਸ ਵਾਲੀ ਔਰਤ ਹੈ ਤੇ ਦੋ ਮੁਸਾਫਰ ਹੋਰ ਨੇ। ਉਹ ਪੰਜ ਜਣੇ ਆਪਣਾ ਸਫ਼ਰ ਸ਼ੁਰੂ ਕਰਦੇ ਨੇ। ਸਾਰੀ ਰਾਤ ਉਹ ਸੁੱਤੇ ਜਾਂ ਅੱਧ ਸੁੱਤੇ ਜਿਹੇ ਸਫ਼ਰ ਕਰਦੇ ਰਹਿੰਦੇ ਨੇ ਤੇ ਜਦੋਂ ਸਵੇਰ ਹੁੰਦੀ ਹੈ, ਉਹ ਸ਼ਹਿਰ ਦੇ ਨੇੜੇ ਪਹੁੰਚਦੇ ਨੇ, ਤਾਂ ਇੱਕ ਪਿੰਡ ਦੀਆਂ ਕੁੜੀਆਂ ਗੱਡੀ ਨੂੰ ਰੋਕਦੀਆਂ ਨੇ ਤੇ ਜਿਹੜਾ ਕੋਚਵਾਨ ਹੈ ਉਹ ਪੁੱਛਦਾ ਹੈ ਕਿ ਮੁਸਾਫਰੋ, ਇਹ ਕੁੜੀਆਂ ਗੱਡੀ 'ਚ ਬਹਿਣਾ ਚਾਹੁੰਦੀਆਂ ਨੇ, ਇਹ ਦੁੱਧ ਵੇਚਣ ਵਾਲੀਆਂ ਕੁੜੀਆਂ ਨੇ, ਸ਼ਹਿਰ 'ਚ ਇਹਨਾਂ ਨੇ ਜਾ ਕੇ ਦੁੱਧ ਵੇਚਣਾ, ਤੇ ਇਹਨਾਂ ਨੂੰ ਮੈਂ ਬਿਠਾ ਲਵਾਂ ਕਿ ਨਾ? ਪਾਦਰੀ ਕਹਿੰਦਾ ਨਹੀਂ, ਕੋਈ ਲੋੜ ਨਹੀਂ। ਪਰ ਲੇਖਕ ਐਂਡਰਸਨ ਦਿਆਲੂ ਸੁਭਾਅ ਦਾ ਹੈ ਤੇ ਉਹ ਕਹਿੰਦਾ ਨਹੀਂ, ਕੁੜੀਆਂ ਨੂੰ ਬਿਠਾ ਲਵੋ। ਕੁੜੀਆਂ ਬੈਠ ਗਈਆਂ। ਪਾਦਰੀ ਨੇ ਗੁੱਸਾ ਕੀਤਾ ਤੇ ਕੁੜੀਆਂ ਆਪਸ ਵਿੱਚ ਗੱਲਾਂ ਕਰਦੀਆਂ ਹੱਸ ਰਹੀਆਂ ਨੇ। ਤਾਂ ਉਹ ਕਹਿੰਦਾ ਵੀ, ਐਂਡਰਸਨ ਕਹਿੰਦਾ ਕਿ ਕੁੜੀਓ, ਮੈਨੂੰ ਪਤਾ ਤੁਸੀਂ ਬਹੁਤ ਸੋਹਣੇ ਸੁਪਨੇ ਦੇਖਦੀ ਹੋ। ਤੇ ਉਹ ਕਹਿੰਦਾ ਸੋਨੀਆ, ਤੂੰ ਬਹੁਤ ਸੋਹਣੀ ਆ। ਤੇ ਸੋਨੀਆ ਕਹਿੰਦੀ ਤੁਹਾਨੂੰ ਕਿਵੇਂ ਪਤਾ ਲੱਗ ਗਿਆ? ਉਹ ਕਹਿੰਦਾ ਮੈਂ ਹਨੇਰੇ ਦੇ ਵਿੱਚ ਵੀ ਦੇਖ ਸਕਦਾ। ਤੇ ਕੁੜੀਆਂ ਪੁੱਛਦੀਆਂ ਨੇ ਤੂੰ ਹੋਰ ਕੀ ਕੀ ਦੇਖ ਸਕਦਾ? ਉਹ ਕਹਿੰਦਾ ਮੈਂ ਤੁਹਾਡੇ ਭਵਿੱਖ ਬਾਰੇ ਦੇਖ ਸਕਦਾ। ਤੇ ਤਾਨੀਆ, ਮੈਨੂੰ ਪਤਾ ਹੈ ਤੂੰ ਆਪਣੇ ਪ੍ਰੇਮੀ ਵਾਸਤੇ ਜਾਨ ਵੀ ਦੇ ਦੇਂਗੀ, ਤੂੰ ਉਹਦੇ ਵਾਸਤੇ ਪਹਾੜਾਂ ਦੇ ਵਿੱਚ ਵੀ ਭੱਜੀ ਫਿਰੇਂਗੀ। ਤੇ ਉਹ ਕੁੜੀ ਕਹਿੰਦੀ ਹਾਏ ਰੱਬਾ, ਤੁਹਾਨੂੰ ਕਿਵੇਂ ਪਤਾ ਲੱਗ ਗਿਆ ਮੇਰੇ ਦਿਲ ਦਾ? ਉਹ ਕਹਿੰਦਾ ਮੈਨੂੰ ਤੁਹਾਡੇ ਸਾਰੀਆਂ ਬਾਰੇ ਪਤਾ। ਤਾਂ ਕਾਲੇ ਲਿਬਾਸ ਵਾਲੀ ਔਰਤ ਹੈ ਜਿਹੜੀ, ਉਹਦੀਆਂ ਗੱਲਾਂ ਸੁਣਦੀ ਹੈ ਤੇ ਉਹਨੂੰ ਉਸ ਬੰਦੇ ਨਾਲ ਪਿਆਰ ਹੋ ਜਾਂਦਾ ਹੈ। ਬਾਅਦ ਦੇ ਵਿੱਚ ਜਦੋਂ ਕੁੜੀਆਂ ਉਤਰ ਜਾਂਦੀਆਂ ਨੇ ਸ਼ਹਿਰ ਪਹੁੰਚ ਕੇ ਤੇ ਹੋਰ ਮੁਸਾਫਰ ਵੀ ਉਤਰ ਜਾਂਦੇ ਨੇ, ਤਾਂ ਕਾਲੇ ਲਿਬਾਸ ਵਾਲੀ ਔਰਤ ਹੈ ਜਿਹੜੀ, ਆਪਣੇ ਘਰ ਦਾ ਪਤਾ ਲਿਖ ਕੇ ਐਂਡਰਸਨ ਨੂੰ ਦਿੰਦੀ ਹੈ ਤੇ ਆਪਣੇ ਘਰੇ ਆਉਣ ਵਾਸਤੇ ਕਹਿੰਦੀ ਹੈ। ਸਾਰੇ ਆਪਣੇ ਕੰਮਕਾਰ ਮੁਕਾ ਕੇ ਐਂਡਰਸਨ ਜਦੋਂ ਵਿਹਲਾ ਹੁੰਦਾ ਤਾਂ ਤੀਜੇ ਪਹਿਰ ਉਸ ਔਰਤ ਦੇ ਘਰੇ ਪਹੁੰਚਦਾ। ਉਹ ਔਰਤ ਆਪਣੇ ਘਰੇ ਲਿਜਾ ਕੇ ਉਹਨੂੰ ਦੱਸਦੀ ਹੈ ਕਿ ਮੈਨੂੰ ਤੇਰੀਆਂ ਗੱਲਾਂ ਸੁਣ ਕੇ ਤੇਰੇ ਨਾਲ ਮੁਹੱਬਤ ਹੋ ਗਈ ਹੈ, ਤੂੰ ਮੰਨ ਨਾ ਮੰਨ, ਮੈਂ ਤੈਨੂੰ ਪਛਾਣ ਲਿਆ ਹੈ, ਤੂੰ ਮਸ਼ਹੂਰ ਕਹਾਣੀਕਾਰ ਐਂਡਰਸਨ ਹੈ ਜਿਹਨੇ ਖੂਬਸੂਰਤ ਪਰੀ ਕਹਾਣੀਆਂ ਲਿਖੀਆਂ ਨੇ। ਤੇ ਐਂਡਰਸਨ ਮੰਨ ਗਿਆ ਵੀ ਹਾਂ ਮੈਂ ਉਹੀ ਹਾਂ, ਤੇ ਖੁਸ਼ ਵੀ ਹੋ ਗਿਆ ਕਿ ਇੱਕ ਪਰੀਆਂ ਵਰਗੀ ਔਰਤ ਉਹਨੂੰ ਪਿਆਰ ਕਰਦੀ ਆ। ਉਹ ਉਹਦੇ ਗੋਡਿਆਂ ਕੋਲ ਆ ਕੇ ਬੈਠ ਗਿਆ ਤੇ ਉਹਨੇ ਉਹਦੇ ਪਿਆਰ ਨੂੰ ਸਵੀਕਾਰ ਕਰਨ ਤੋਂ ਮਨਾ ਕਰਤਾ, ਕਿਉਂਕਿ ਉਹਨੂੰ ਇਹ ਅਹਿਸਾਸ ਹੋ ਗਿਆ ਸੀ ਕਿ ਅੱਜ ਇਸ ਔਰਤ ਨੂੰ ਮੇਰੀਆਂ ਗੱਲਾਂ ਸੁਣ ਕੇ ਮੇਰੇ ਨਾਲ ਪਿਆਰ ਹੋ ਗਿਆ, ਪਰ ਕਦੇ ਨਾ ਕਦੇ ਇਹਨੂੰ ਮੇਰੀ ਭੈੜੀ ਸ਼ਕਲ ਹੈ ਜਿਹੜੀ ਜ਼ਰੂਰ ਚੁਭੇਗੀ, ਹੋ ਸਕਦਾ ਸਾਡੀ ਮੁਹੱਬਤ ਖਤਮ ਹੋ ਜਾਵੇ ਤੇ ਮੈਂ ਇਸ ਮੁਹੱਬਤ ਨੂੰ ਇੱਥੇ ਹੀ ਜਿਉਂਦੀ ਰੱਖ ਕੇ ਬੰਦ ਕਰ ਦਿੰਦਾ ਹਾਂ, ਮੈਂ ਇਹਨੂੰ ਮਰੀ ਹੋਈ ਦੇਖਣਾ ਨਹੀਂ ਚਾਹੁੰਦਾ। ਇਸ ਲਈ ਉਹ ਉਹਦੇ ਤੋਂ ਇਜਾਜ਼ਤ ਲੈ ਕੇ ਚੱਲ ਪਿਆ। ਬਾਅਦ ਦੇ ਵਿੱਚ ਉਹਨੇ ਬੁਢਾਪੇ ਦੇ ਵਿੱਚ ਜਾ ਕੇ ਇੱਕ ਨਵੇਂ ਕਹਾਣੀਕਾਰ ਨੂੰ ਇਹ ਸਿੱਖਿਆ ਦਿੱਤੀ ਕਿ ਮੈਂ ਆਪਣੀਆਂ ਕਹਾਣੀਆਂ ਦੀ ਬੜੀ ਵੱਡੀ ਕੀਮਤ ਤਾਰੀ ਹੈ। ਲੇਖਕ ਨੂੰ ਆਪਣੀ ਬੜੀ ਵੱਡੀ ਕੀਮਤ ਤਾਰਨੀ ਪੈਂਦੀ ਹੈ ਜੇ ਉਹਨੇ ਕਹਾਣੀਆਂ ਲਿਖਣੀਆਂ ਨੇ। ਤਾਂ ਇਸ ਤਰੀਕੇ ਨਾਲ ਅਲੱਗ-ਅਲੱਗ ਕਹਾਣੀਆਂ ਦੇ ਰਾਹੀਂ ਜਿਹੜਾ ਪਾਸਤੋਵਸਕੀ ਹੈ ਉਹ ਲਿਖਣ ਦੇ ਸਿਧਾਂਤਾਂ ਬਾਰੇ ਸੌਖੇ ਤਰੀਕੇ ਨਾਲ ਸਮਝਾਉਂਦਾ। ਤੇ ਸਭ ਤੋਂ ਜਿਹੜੀ ਮੁੱਖ ਕਹਾਣੀ ਹੈ ਉਹ ਹੈ ਸੁਨਹਿਰਾ ਗੁਲਾਬ। ਸੁਨਹਿਰਾ ਗੁਲਾਬ ਦੇ ਵਿੱਚ ਬਹੁਤ ਕੀਮਤੀ ਗੱਲਾਂ ਕੀਤੀਆਂ ਨੇ ਇਸ ਕਿਤਾਬ ਦੇ ਲੇਖਕ ਨੇ। ਇਸ ਕਹਾਣੀ ਦਾ ਮੁੱਖ ਪਾਤਰ ਹੈਗਾ ਜੀਨ ਚਮੇਤ। ਜੀਨ ਚਮੇਤ ਫਰਾਂਸ ਦੀ ਰਾਜਧਾਨੀ ਪੈਰਿਸ ਦੇ ਬਾਹਰ-ਬਾਹਰ ਝੌਂਪੜੀਆਂ ਦੇ ਵਿੱਚ ਰਹਿਣ ਵਾਲਾ ਇੱਕ ਗਰੀਬ ਆਦਮੀ ਹੈ। ਉਹਨੂੰ ਫਰਾਂਸ ਦੀ ਫੌਜ ਦੇ ਵਿੱਚ ਉਦੋਂ ਧੱਕੇ ਨਾਲ ਭਰਤੀ ਕਰ ਲਿਆ ਜਾਂਦਾ ਜਦੋਂ ਫਰਾਂਸ ਦੀ ਫੌਜ ਨੂੰ ਅਮਰੀਕਾ ਜਾਣਾ ਪੈਂਦਾ ਮੈਕਸੀਕੋ ਦੀ ਲੜਾਈ ਦੇ ਵਿੱਚ ਭਾਗ ਲੈਣ ਲਈ। ਤੇ ਜਿਵੇਂ ਅੱਜ ਕੱਲ੍ਹ ਰੂਸ ਦੀ ਲੜਾਈ ਚੱਲ ਰਹੀ ਹੈ, ਉਹਦੇ ਵਿੱਚ ਰੂਸ ਦੇ ਵਿੱਚ ਮਰਦ ਘੱਟ ਨੇ ਤੇ ਉਹਨਾਂ ਨੂੰ ਧੱਕੇ ਨਾਲ ਭਰਤੀ ਕੀਤਾ ਜਾ ਰਿਹਾ, ਇਵੇਂ ਹੀ ਜੀਨ ਚਮੇਤ ਨੂੰ ਵੀ ਧੱਕੇ ਨਾਲ ਭਰਤੀ ਕੀਤਾ ਜਾਂਦਾ। ਉਹਨੂੰ ਲੈ ਜਾਂਦੇ ਨੇ, ਉਹ ਲੜਾਈ ਲੜਦਾ ਵੀ ਆ, ਪਰ ਕੁਝ ਮਹੀਨਿਆਂ ਬਾਅਦ ਉਹ ਬਿਮਾਰ ਹੋ ਜਾਂਦਾ ਕਿਉਂਕਿ ਉੱਥੇ ਮੱਛਰ ਬਹੁਤ ਆ। ਤਾਂ ਉਹ ਆਪਣੇ ਅਫਸਰ ਨੂੰ ਦੱਸਦਾ ਕਿ ਮੈਂ ਬਿਮਾਰ ਆ। ਅਫਸਰ ਕਹਿੰਦਾ ਠੀਕ ਹੈ, ਮੈਂ ਤੈਨੂੰ ਛੁੱਟੀ ਦੇ ਦਿੰਦਾ, ਪਰ ਤੈਨੂੰ ਮੇਰਾ ਇੱਕ ਕੰਮ ਕਰਨਾ ਪਊਗਾ। ਉਹ ਕਹਿੰਦਾ ਦੱਸੋ ਜਨਾਬ ਕੀ ਕੰਮ ਹੈ? ਤਾਂ ਉਹ ਕਹਿੰਦਾ ਵੀ ਮੇਰੀ ਕੁੜੀ, ਕਿਉਂਕਿ ਮੇਰੀ ਪਤਨੀ ਦੀ ਮੌਤ ਹੋ ਗਈ ਸੀ, ਮੇਰੀ ਬੇਟੀ ਛੋਟੀ ਸੀ ਤੇ ਮੈਂ ਉਹਨੂੰ ਆਪਣੇ ਨਾਲ ਲੈ ਆਇਆ, ਹੁਣ ਲੜਾਈ ਲੰਬੀ ਚਲੀ ਗਈ ਹੈ ਤੇ ਕੁੜੀ ਇੱਥੇ ਲੜਾਈ 'ਚ ਰੱਖਣੀ ਠੀਕ ਨਹੀਂ ਹੈਗੀ, ਤੇ ਤੂੰ ਕੁੜੀ ਨੂੰ ਨਾਲ ਲੈ ਜਾ, ਫਰਾਂਸ ਦੇ ਵਿੱਚ ਜਦ ਤੂੰ ਜਾਏਂਗਾ ਇਹਦੀ ਭੂਆ ਦੇ ਪਿੰਡ ਜਾ ਕੇ ਇਹਨੂੰ ਛੱਡ ਆਈਂ ਤੇ ਕੁੜੀ ਆਪਣੀ ਭੂਆ ਕੋਲ ਰਹਿ ਲੂਗੀ। ਜੀਨ ਚਮੇਤ ਕਹਿੰਦਾ ਠੀਕ ਹੈ। ਉਹ ਛੁੱਟੀ ਲੈ ਕੇ ਤੇ ਕੁੜੀ ਨੂੰ ਨਾਲ ਲੈ ਕੇ ਸਮੁੰਦਰੀ ਜਹਾਜ਼ 'ਚ ਸਵਾਰ ਹੋ ਜਾਂਦਾ ਹੈ। ਐਟਲਾਂਟਿਕ ਦੇ ਵਿੱਚ ਜਦੋਂ ਸਮੁੰਦਰ ਦੇ ਵਿੱਚ ਜਹਾਜ਼ ਅੱਗੇ ਵੱਧਦਾ ਤਾਂ ਕੁੜੀ ਬੜੀ ਉਦਾਸ ਹੈ। ਉਹ ਪਿੱਛੇ ਮੁੜ ਮੁੜ ਕੇ ਆਪਣੇ ਪਿਤਾ ਵੱਲ ਦੇਖ ਰਹੀ ਹੈ ਜਿਹੜਾ ਬੰਦਰਗਾਹ ਤੇ ਖੜਾ ਉਹਨੂੰ ਹੱਥ ਹਿਲਾ ਰਿਹਾ। ਫਿਰ ਹੌਲੀ ਹੌਲੀ ਉਹ ਲੋਪ ਹੋ ਜਾਂਦਾ ਤੇ ਕੁੜੀ ਹੋਰ ਉਦਾਸ ਹੋ ਜਾਂਦੀ ਹੈ। ਜੀਨ ਚਮੇਤ ਉਹਨੂੰ ਖੁਸ਼ ਕਰਨਾ ਚਾਹੁੰਦਾ। ਉਹਨੂੰ ਖੁਸ਼ ਕਰਨ ਵਾਸਤੇ ਉਹਨੂੰ ਕਹਾਣੀ ਸੁਣਾਉਂਦਾ ਕਿ ਮੇਰੇ ਪਿੰਡ ਦੇ ਵਿੱਚ ਇੱਕ ਬੁੱਢੀ ਔਰਤ ਰਹਿੰਦੀ ਸੀ, ਉਹ ਬੜੀ ਗਰੀਬ ਸੀ, ਉਹਦਾ ਮੁੰਡਾ ਉਹਨੂੰ ਛੱਡ ਕੇ ਲੜ ਕੇ ਘਰੋਂ ਚਲਿਆ ਗਿਆ ਸੀ ਤੇ ਉਸ ਔਰਤ ਦੇ ਕੋਲ ਸੋਨੇ ਦਾ ਗੁਲਾਬ ਸੀ। ਸਾਰੇ ਲੋਕ ਇਸ ਗੱਲੋਂ ਹੈਰਾਨ ਹੁੰਦੇ ਸੀ ਵੀ ਇਹ ਔਰਤ ਗਰੀਬੀ ਦੇ ਵਿੱਚ ਆਪਣਾ ਸੋਨੇ ਦਾ ਗੁਲਾਬ ਕਿਉਂ ਨਹੀਂ ਵੇਚ ਦਿੰਦੀ ਤੇ ਕਿਉਂ ਨਹੀਂ ਪੈਸੇ ਲੈ ਲੈਂਦੀ ਉਹਦੇ ਬਦਲੇ ਦੇ ਵਿੱਚ। ਪਰ ਉਹ ਕਹਿੰਦੀ ਸੀ ਨਹੀਂ, ਮੈਂ ਇਹਨੂੰ ਨਹੀਂ ਵੇਚੂੰਗੀ, ਕਿਉਂਕਿ ਫਰਾਂਸ ਦੇ ਵਿੱਚ ਹੀ ਵਿਸ਼ਵਾਸ ਕੀਤਾ ਜਾਂਦਾ ਕਿ ਜੇ ਕਿਸੇ ਔਰਤ ਕੋਲ ਸੋਨੇ ਦਾ ਗੁਲਾਬ ਹੋਵੇ ਤਾਂ ਉਹਦੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਖੁਸ਼ੀਆਂ ਜ਼ਰੂਰ ਆਉਂਦੀਆਂ ਨੇ। ਤੇ ਉਹ ਗੁਲਾਬ ਉਹਦੇ ਪ੍ਰੇਮੀ ਨੇ ਦਿੱਤਾ ਸੀ ਉਹਨੂੰ, ਤੇ ਮੰਨਿਆ ਜਾਂਦਾ ਜੇ ਗੁਲਾਬ ਪ੍ਰੇਮੀ ਨੇ ਦਿੱਤਾ ਜਾਵੇ ਫਿਰ ਤਾਂ ਉਹ ਸੱਚਮੁੱਚ ਉਹ ਕੰਮ ਕਰਦਾ ਤੇ ਉਹਦੀ ਜ਼ਿੰਦਗੀ 'ਚ ਖੁਸ਼ੀਆਂ ਲੈ ਕੇ ਆਉਂਦਾ।
ਫਿਰ ਇੱਕ ਦਿਨ ਕੀ ਹੁੰਦਾ ਕਿ ਉਹਦਾ ਮੁੰਡਾ ਅਮੀਰ ਆਦਮੀ ਬਣ ਕੇ ਸ਼ਹਿਰੋਂ ਪਿੰਡ ਆ ਜਾਂਦਾ ਵਾਪਸ ਤੇ ਆਪਣੀ ਮਾਂ ਨੂੰ ਨਾਲ ਲੈ ਕੇ ਚਲੇ ਜਾਂਦਾ। ਜਾਣ ਲੱਗੀ ਉਹ ਆਪਣੇ ਪਿੰਡ ਦੇ ਲੋਕਾਂ ਨੂੰ ਕਹਿੰਦੀ ਹੈ ਕਿ ਦੇਖਿਆ, ਮੇਰੇ ਕੋਲ ਇਹ ਸੋਨੇ ਦਾ ਗੁਲਾਬ ਸੀ, ਤਾਂ ਕਰਕੇ ਮੇਰੀ ਜ਼ਿੰਦਗੀ 'ਚ ਖੁਸ਼ੀਆਂ ਆਈਆਂ। ਜੀਨ ਚਮੇਤ ਦੀ ਇਹ ਕਹਾਣੀ ਸੁਣ ਕੇ ਸੁਜਾਨੇ, ਉਹ ਫੌਜੀ ਅਫਸਰ ਦੀ ਕੁੜੀ, ਕਹਿੰਦੀ ਆ, ਕਹਿੰਦੀ, ਜੀਨ ਚਮੇਤ, ਕੀ ਮੈਨੂੰ ਕੋਈ ਇਹੋ ਜਿਹਾ ਗੁਲਾਬ ਦੇਵੇਗਾ? ਉਹ ਕਹਿੰਦਾ, ਸ਼ਾਇਦ ਜੇ ਕੋਈ ਤੈਨੂੰ ਚੰਗਾ ਪ੍ਰੇਮੀ ਮਿਲ ਗਿਆ, ਸ਼ਾਇਦ ਦੇ ਦੇਵੇ, ਵੈਸੇ ਹਰੇਕ ਨੂੰ ਨਹੀਂ ਮਿਲਦਾ ਹੁੰਦਾ ਹੈਗਾ, ਬੜੀਆਂ ਔਰਤਾਂ ਤਰਸਦੀਆਂ ਨੇ ਸੋਨੇ ਦੇ ਗੁਲਾਬ ਨੂੰ। ਫਿਰ ਉਹ ਜਦੋਂ ਪਹੁੰਚ ਗਏ ਫਰਾਂਸ ਦੇ ਵਿੱਚ, ਉਹਨੇ ਉਹਦੀ ਭੂਆ ਦੇ ਪਿੰਡ ਲਿਜਾ ਕੇ ਉਹਨੂੰ ਕੁੜੀ ਨੂੰ ਛੱਡਿਆ। ਕੁੜੀ ਭੂਆ ਕੋਲ ਜਾਣਾ ਨਹੀਂ ਚਾਹੁੰਦੀ ਕਿਉਂਕਿ ਉਹ ਉਹਨੂੰ ਬਹੁਤਾ ਕਦੇ ਮਿਲੀ ਨਹੀਂ ਹੈਗੀ ਤੇ ਉਹ ਜੀਨ ਚਮੇਤ ਦੇ ਨੇੜੇ ਹੋ ਚੁੱਕੀ ਹੈ। ਪਰ ਉਹ ਕਹਿੰਦਾ, ਨਹੀਂ ਬੇਟਾ, ਮੈਂ ਬਿਮਾਰ ਹਾਂ, ਮੈਂ ਤੈਨੂੰ ਆਪਣੇ ਨਾਲ ਨਹੀਂ ਰੱਖ ਸਕਦਾ, ਮੈਂ ਤੈਨੂੰ ਇੱਥੇ ਹੀ ਛੱਡ ਕੇ ਜਾਊਂਗਾ, ਮੈਂ ਆਪਣਾ ਇਲਾਜ ਕਰਾਊਂਗਾ। ਤੇ ਉੱਥੋਂ ਨਿਕਲ ਕੇ ਉਹ ਆਪਣੇ ਫਰਾਂਸ ਝੌਂਪੜੀਆਂ ਦੇ ਵਿੱਚ ਚਲੇ ਜਾਂਦਾ ਹੈ, ਆਪਣਾ ਇਲਾਜ ਕਰਵਾਉਂਦਾ ਹੈ। ਕਈ ਮਹੀਨਿਆਂ ਬਾਅਦ ਉਹ ਜਦੋਂ ਠੀਕ ਹੋ ਜਾਂਦਾ ਹੈ ਤਾਂ ਉਹ ਆਪਣੀ ਨੌਕਰੀ ਹੈ ਜਿਹੜੀ ਝਾੜੂ ਮਾਰਨ ਵਾਲੀ, ਉਹ ਦੁਬਾਰਾ ਸ਼ੁਰੂ ਕਰ ਲੈਂਦਾ ਹੈ। ਇੱਕ ਦਿਨ ਕੀ ਹੋਇਆ ਕਿ ਉਹ ਫਰਾਂਸ ਦੇ ਜਿਹੜੀ ਪੈਰਿਸ ਉਹਦੀ ਰਾਜਧਾਨੀ ਹੈ, ਉਹ ਸ਼ਹਿਰ ਦੇ ਵਿੱਚ ਹੀ ਦਰਿਆ ਲੰਘਦਾ ਸੇਨ, ਬੜਾ ਖੂਬਸੂਰਤ ਦਰਿਆ ਮੰਨਿਆ ਜਾਂਦਾ ਹੈ। ਤੇ ਉਹ ਦਰਿਆ ਦੇ ਕਿਨਾਰੇ ਜਿਹੜੀ ਰੇਲਿੰਗ ਲੱਗੀ ਹੋਈ ਹੈ, ਉਹਦੇ ਨੇੜੇ ਨੇੜੇ ਝਾੜੂ ਮਾਰ ਰਿਹਾ, ਕਿਉਂਕਿ ਫਰਾਂਸ ਦੇ ਜਿਹੜੇ ਲੋਕ ਨੇ ਨਾ, ਉਹ ਧੂੜ ਮਿੱਟੀ ਗੰਦਗੀ ਬਿਲਕੁਲ ਪਸੰਦ ਨਹੀਂ ਕਰਦੇ ਹੈਗੇ। ਇਸ ਲਈ ਉੱਥੇ ਝਾੜੂ ਮਾਰਨ ਵਾਲੇ ਉਹਨਾਂ ਦੇ ਸੁੱਤੇ ਪਏ ਪਏ ਹੀ, ਜਦੋਂ ਲੋਕ ਸੁੱਤੇ ਪਏ ਹੁੰਦੇ ਨੇ, ਉਦੋਂ ਹੀ ਝਾੜੂ ਮਾਰ ਜਾਂਦੇ ਨੇ। ਤੇ ਜੀਨ ਚਮੇਤ ਵੀ ਸਵੇਰੇ ਸਵੇਰੇ ਝਾੜੂ ਮਾਰ ਰਿਹਾ ਤਾਂ ਉਹ ਰੇਲਿੰਗ ਦੇ ਨਾਲ ਲੱਗੀ ਕੁੜੀ ਨੂੰ ਦੇਖਦਾ ਤੇ ਕੁੜੀ ਰੋ ਰਹੀ ਹੈ। ਉਹ ਕੁੜੀ ਨੂੰ ਪੁੱਛਦਾ, ਤੁਸੀਂ ਕਿਉਂ ਰੋ ਰਹੇ ਹੋ? ਕੁੜੀ ਇੱਕਦਮ ਪਿੱਛੇ ਮੁੜ ਕੇ ਝਾਕਦੀ ਹੈ, ਕਹਿੰਦੀ, ਜੀਨ ਚਮੇਤ? ਉਹ ਕਹਿੰਦਾ, ਉਹ ਸੁਜਾਨੇ ਤੂੰ? ਤੇ ਇਸ ਤਰ੍ਹਾਂ ਉਹ ਕਈ ਸਾਲਾਂ ਬਾਅਦ ਉਹ ਫਿਰ ਮਿਲ ਜਾਂਦੇ ਨੇ। ਮਿਲ ਕੇ ਉਹਨੂੰ ਘਰੇ ਲੈ ਜਾਂਦਾ ਤੇ ਪੁੱਛਦਾ, ਤੈਨੂੰ ਕੀ ਹੋਇਆ? ਉਹ ਕਹਿੰਦੀ, ਮੈਂ ਜਿਹੜੇ ਮੇਰੇ ਦੋਸਤ ਨੂੰ ਪਿਆਰ ਕਰਦੀ ਆ ਨਾ, ਉਹ ਬੜਾ ਅਮੀਰ ਬੰਦਾ ਤੇ ਮੈਂ ਉਹਦੇ ਨਾਲ ਰਹਿ ਰਹੀ ਸੀ, ਉਹਨੇ ਰਾਤ ਨੂੰ ਮੈਨੂੰ ਘਰੋਂ ਕੱਢਤਾ ਲੜ ਕੇ ਤੇ ਮੈਂ ਤਾਂ ਕਰਕੇ ਉੱਥੇ ਆ ਗਈ ਸੀ। ਉਹ ਕਹਿੰਦਾ, ਕੋਈ ਗੱਲ ਨਹੀਂ, ਤੂੰ ਕੁਝ ਦਿਨ ਇੱਥੇ ਆਰਾਮ ਕਰ, ਮੈਂ ਤੇਰੇ ਦੋਸਤ ਨੂੰ ਲਿਆਉਂਗਾ ਮਨਾ ਕੇ ਤੇ ਉਹ ਤੈਨੂੰ ਲੈ ਜਾਊਗਾ। ਕੁਝ ਦਿਨਾਂ ਬਾਅਦ ਉਹ ਉਹਦੇ ਦੋਸਤ ਨੂੰ ਲੈ ਕੇ ਆਉਂਦਾ ਤੇ ਉਹਦਾ ਦੋਸਤ ਉਹਨੂੰ ਲੈਣ ਆ ਵੀ ਜਾਂਦਾ ਹੈ। ਤੇ ਜਦੋਂ ਸੁਜਾਨੇ ਆਪਣੇ ਦੋਸਤ ਨਾਲ ਜਾਣ ਲੱਗਦੀ ਆ ਤਾਂ ਜੀਨ ਚਮੇਤ ਨੂੰ ਪੁੱਛਦੀ ਆ, ਕਹਿੰਦੀ, ਜੀਨ ਚਮੇਤ, ਤੂੰ ਮੈਨੂੰ ਇੱਕ ਵਾਰ ਸੁਨਹਿਰੇ ਗੁਲਾਬ ਦੀ ਕਹਾਣੀ ਸੁਣਾਈ ਸੀ, ਕੀ ਮੈਨੂੰ ਕੋਈ ਸੁਨਹਿਰਾ ਗੁਲਾਬ ਦੇਵੇਗਾ? ਤਾਂ ਜੀਨ ਚਮੇਤ ਸੋਚ ਕੇ ਜਿਹੇ ਜਵਾਬ ਦਿੰਦਾ, ਕਹਿੰਦਾ, ਹਾਂ, ਤੈਨੂੰ ਜ਼ਰੂਰ ਸੋਨੇ ਦਾ ਗੁਲਾਬ ਮਿਲੂਗਾ, ਪਰ ਉਹ ਦੇਣ ਵਾਲਾ ਕੋਈ ਹੋਰ ਬੰਦਾ ਹੋਊਗਾ, ਇਹ ਤੇਰਾ ਪ੍ਰੇਮੀ ਨਹੀਂ ਹੋਊਗਾ। ਇਸ ਤਰ੍ਹਾਂ ਕੁੜੀ ਚਲੀ ਜਾਂਦੀ ਹੈ ਤੇ ਜੀਨ ਚਮੇਤ ਹੈ ਜਿਹੜਾ ਆਪਣੇ ਮੁਹੱਲੇ ਦੇ ਸੁਨਿਆਰ ਕੋਲ ਜਾਂਦਾ ਹੈ ਤੇ ਉਹਨੂੰ ਕਹਿੰਦਾ ਕਿ ਤੁਹਾਡੀ ਦੁਕਾਨ ਦੀ ਸਫਾਈ ਕਰਨ ਦੀ ਜਿਹੜੀ ਜ਼ਿੰਮੇਵਾਰੀ ਆ, ਜੇ ਤੁਸੀਂ ਮੈਨੂੰ ਦੇ ਦੇਵੋ ਤਾਂ ਮੈਂ ਕੋਈ ਪੈਸੇ ਨਹੀਂ ਲਵਾਂਗਾ, ਬਦਲੇ ਦੇ ਵਿੱਚ ਮੈਂ ਸਿਰਫ ਕੂੜਾ ਲਵਾਂਗਾ, ਜਿਹੜਾ ਤੁਹਾਡੀ ਦੁਕਾਨ ਦੇ ਵਿੱਚੋਂ ਕੂੜਾ ਜਾਂ ਮਿੱਟੀ ਜਿਹੜੀ ਨਿਕਲੂਗੀ ਉਹ ਮੈਂ ਲੈ ਜਾਇਆ ਕਰੂੰਗਾ, ਉਹ ਮੇਰੀ ਹੋਊਗੀ, ਪੈਸੇ ਮੈਂ ਨਹੀਂ ਲਵਾਂਗਾ। ਤਾਂ ਸੁਨਿਆਰੇ ਨੂੰ ਇਸ ਗੱਲ ਦਾ ਪਤਾ ਹੈ ਕਿ ਸਾਡੇ ਕੂੜੇ ਦੇ ਵਿੱਚ, ਸੁਨਿਆਰਿਆਂ ਦੀ ਦੁਕਾਨ ਦੇ ਕੂੜੇ ਦੇ ਵਿੱਚ ਸੋਨੇ ਦੇ ਕਣ ਹੁੰਦੇ ਨੇ, ਪਰ ਉਹ ਕਣ ਮਿੱਟੀ ਚੋਂ ਕੱਢਣੇ ਬਹੁਤ ਔਖੇ ਨੇ, ਬਹੁਤ ਮਿਹਨਤ ਵਾਲਾ ਕੰਮ ਹੈ ਤੇ ਉਹਨੂੰ ਕੋਈ ਵੀ ਨਹੀਂ ਕਰਦਾ। ਤੇ ਠੀਕ ਹੈ, ਜੇ ਗਰੀਬ ਆਦਮੀ ਜੀਨ ਚਮੇਤ ਕਰਨਾ ਚਾਹੁੰਦਾ ਤਾਂ ਉਹਨੂੰ ਕੀ ਇਤਰਾਜ਼ ਹੈ? ਉਹ ਕਹਿੰਦਾ ਠੀਕ ਹੈ। ਇਸ ਤਰ੍ਹਾਂ ਜੀਨ ਚਮੇਤ ਲਗਾਤਾਰ 2 ਸਾਲ ਸੁਨਿਆਰੇ ਦੀ ਦੁਕਾਨ ਦੀ ਨੌਕਰੀ ਕਰਦਾ ਹੈ, ਸਫਾਈ ਕਰਦਾ ਹੈ, ਕੂੜਾ ਘਰੇ ਲੈ ਕੇ ਆਉਂਦਾ ਤੇ ਜਦੋਂ ਪਾਣੀ 'ਚ ਉਹਨੂੰ ਘੋਲ ਕੇ ਪਾਣੀ ਡੋਲ੍ਹਦਾ, ਥੋੜ੍ਹੇ ਜਿਹੇ ਕਿਣਕੇ ਬਚ ਜਾਂਦੇ ਨੇ, ਉਹਨਾਂ ਕਿਣਕਿਆਂ ਨੂੰ ਰੋਜ਼ ਸਾਂਭ ਲੈਂਦਾ। ਤਾਂ 2 ਸਾਲ ਦੇ ਵਿੱਚੋਂ ਇੰਨੇ ਕਿਣਕੇ ਜਮ੍ਹਾਂ ਕਰ ਲੈਂਦਾ ਕਿ ਉਹਦਾ ਇੱਕ ਸੋਨੇ ਦਾ ਗੁਲਾਬ ਬਣ ਸਕਦਾ।
ਫਿਰ ਉਹ ਸੋਨੇ ਦੇ ਗੁਲਾਬ ਨੂੰ ਤਿਆਰ ਕਰਨ ਵਾਸਤੇ ਉਹ ਸੁਨਿਆਰ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਵੀ ਇਹਦਾ ਇੱਕ ਗੁਲਾਬ ਬਣਾ ਦੇ। ਕੁਝ ਦਿਨਾਂ ਬਾਅਦ ਜਦੋਂ ਗੁਲਾਬ ਤਿਆਰ ਹੋ ਜਾਂਦਾ ਹੈ ਤਾਂ ਉਹ ਗੁਲਾਬ ਲੈ ਕੇ ਆਪਣੇ ਘਰੇ ਆ ਜਾਂਦਾ ਹੈ ਤੇ ਫਿਰ ਸੋਚਦਾ, ਹੁਣ ਮੈਂ ਇਹ ਜੀਨ ਚਮੇਤ ਜਿਹੜਾ ਹੈਗਾ ਆਪਦੇ ਘਰੇ ਆ ਕੇ ਸੋਚਦਾ ਵੀ ਮੈਂ ਸੁਜਾਨੇ ਨੂੰ ਦੇਣ ਲਈ ਜਾਊਂਗਾ, ਪਰ ਮੇਰੇ ਕੋਲ ਵਧੀਆ ਕੱਪੜੇ ਹੋਣੇ ਚਾਹੀਦੇ ਨੇ। ਤੇ ਉਹ ਕੱਪੜੇ ਸਮਾਉਂਦਾ, ਨਹਾਉਂਦਾ ਧੋਂਦਾ, ਕਿਉਂਕਿ ਉਹ ਝਾੜੂ ਮਾਰਨ ਵਾਲਾ ਗਰੀਬ ਆਦਮੀ ਹੈ, ਸਾਫ਼ ਸੁਥਰਾ ਵਿਚਾਰਾ ਨਹੀਂ ਹੈਗਾ। ਉਹ ਆਪਣੇ ਆਪ ਨੂੰ ਸਾਫ਼ ਸੁਥਰਾ ਬਣਾਉਂਦਾ ਹੈ, ਚਮਕਾਉਂਦਾ ਹੈ ਤੇ ਫਿਰ ਉਹ ਜਾਣ ਦੀ ਤਿਆਰੀ ਕਰਦਾ ਹੈ ਤੇ ਸੋਨੇ ਦਾ ਗੁਲਾਬ ਲੈ ਕੇ ਉਹ ਸੁਜਾਨੇ ਨੂੰ ਮਿਲਣ ਵਾਸਤੇ ਤੁਰ ਪੈਂਦਾ ਹੈ। ਉਹਦੇ ਘਰੇ ਪਹੁੰਚ ਕੇ ਉਹਨੂੰ ਪਤਾ ਲੱਗਦਾ ਕਿ ਉੱਥੇ ਜਿੰਦਾ ਲੱਗਿਆ ਹੋਇਆ ਤੇ ਉਹ ਗੁਆਂਢੀਆਂ ਨੂੰ ਪੁੱਛਦਾ, ਗੁਆਂਢੀ ਦੱਸਦੇ ਨੇ ਕਿ ਉਹ ਕੁੜੀ ਤਾਂ ਲੜ ਕੇ ਫਿਰ ਚਲੀ ਗਈ ਸੀ, ਇਹਨੇ ਕੁੱਟ ਕੇ ਉਹਨੂੰ ਘਰੋਂ ਕੱਢਤਾ ਸੀ ਤੇ ਉਹ ਕੁੜੀ ਜਾਣ ਲੱਗੀ ਕਹਿ ਗਈ ਸੀ ਕਿ ਮੈਂ ਸ਼ਾਇਦ ਇੰਗਲੈਂਡ ਚਲੀ ਜਾ ਰਹੀ ਹਾਂ, ਹੋ ਸਕਦਾ ਮੈਂ ਅਮਰੀਕਾ ਚਲੀ ਜਾਵਾਂ। ਤੇ ਕਿਸੇ ਨੂੰ ਵੀ ਉਹਦਾ ਕੋਈ ਪੱਕਾ ਟਿਕਾਣਾ ਨਹੀਂ ਪਤਾ ਹੈਗਾ। ਜੀਨ ਚਮੇਤ ਨੂੰ ਬਹੁਤ ਦੁੱਖ ਲੱਗਦਾ ਇਸ ਗੱਲ ਦਾ, ਕਿਉਂਕਿ ਉਹਦੀ 2 ਸਾਲਾਂ ਦੀ ਮਿਹਨਤ ਹੈ ਜਿਹੜੀ ਬਿਲਕੁਲ ਹੀ ਵਿਅਰਥ ਜਾ ਰਹੀ ਆ। ਉਹ ਕੁੜੀ ਨੂੰ ਖੁਸ਼ ਕਰਨਾ ਚਾਹੁੰਦਾ ਸੀ ਤੇ ਪਰ ਹੁਣ ਨਹੀਂ ਕਰ ਪਾਇਆ ਤੇ ਦੁਖੀ ਹੋ ਕੇ ਘਰੇ ਵਾਪਸ ਆ ਜਾਂਦਾ ਹੈ। ਤੇ ਫਿਰ ਕਹਾਣੀਕਾਰ ਕਹਿੰਦਾ ਕਿ ਉਹ ਆਪਣੇ ਝੌਂਪੜੀ ਦੇ ਵਿੱਚ ਆ ਕੇ ਪੈ ਜਾਂਦਾ ਹੈ ਤੇ ਮੁੜ ਕੇ ਕਦੇ ਵੀ ਨਹੀਂ ਉੱਠਦਾ ਤੇ ਕੁਝ ਦਿਨਾਂ ਬਾਅਦ ਉਹ ਮਰ ਜਾਂਦਾ। ਤੇ ਸੁਨਿਆਰਾ ਜਿਹੜਾ, ਜਿਹਨੂੰ ਇਸ ਗੱਲ ਬਾਰੇ ਪਤਾ ਹੈ, ਉਹ ਇੱਕ ਦਿਨ ਉਹਦੀ ਝੌਂਪੜੀ 'ਚ ਜਾਂਦਾ ਤੇ ਉਹ ਦੇਖਦਾ ਕਿ ਉਹ ਮਰਿਆ ਪਿਆ ਤੇ ਉਹਦੇ ਸਿਰਹਾਣੇ ਸੋਨੇ ਦਾ ਗੁਲਾਬ ਪਿਆ। ਇਸ ਤਰ੍ਹਾਂ ਇਸ ਕਹਾਣੀ ਦੇ ਰਾਹੀਂ ਪਾਸਤੋਵਸਕੀ ਇਹ ਕਹਿਣ ਦਾ ਯਤਨ ਕਰਦਾ ਹੈ ਕਿ ਜਿਵੇਂ ਜੀਨ ਚਮੇਤ ਨੇ ਕਿਣਕੇ ਇਕੱਠੇ ਕਰਕੇ ਇੱਕ ਗੁਲਾਬ ਤਿਆਰ ਕਰਕੇ ਸੁਜਾਨੇ ਨੂੰ ਖੁਸ਼ ਕਰਨ ਦਾ ਯਤਨ ਕੀਤਾ, ਇਵੇਂ ਅਸੀਂ ਕਹਾਣੀਕਾਰ ਲੋਕ, ਅਸੀਂ ਨਾਵਲਕਾਰ ਲੋਕ, ਅਸੀਂ ਲਿਖਾਰੀ ਲੋਕ ਤਰ੍ਹਾਂ ਤਰ੍ਹਾਂ ਦੀਆਂ ਘਟਨਾਵਾਂ, ਪਾਤਰ, ਵਿਚਾਰ, ਵਾਰਤਾਲਾਪ ਇਕੱਠਾ ਕਰਦੇ ਹਾਂ ਤੇ ਫਿਰ ਸਮਾਂ ਪਾ ਕੇ ਉਹ ਕਹਾਣੀ ਜਾਂ ਨਾਵਲ ਬਣ ਜਾਂਦੇ ਨੇ ਜਾਂ ਕੋਈ ਸਾਹਿਤਕ ਜਿਹੜੀ ਹੈਗੀ ਆ ਚੀਜ਼ ਬਣ ਜਾਂਦੇ ਨੇ ਤੇ ਉਹ ਸਾਹਿਤਕ ਰਚਨਾ ਜਿਹੜੀ ਹੈਗੀ ਆ ਫਿਰ ਉਹ ਪਾਠਕਾਂ ਦੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆਉਂਦੀ ਹੈ। ਜਿਵੇਂ ਸੋਨੇ ਦੇ ਗੁਲਾਬ ਨੇ ਸੁਜਾਨੇ ਦੀ ਜ਼ਿੰਦਗੀ 'ਚ ਖੁਸ਼ੀ ਲਿਆਉਣੀ ਸੀ, ਇਵੇਂ ਸਾਡੀਆਂ ਰਚਨਾਵਾਂ ਨੇ ਜਿਹੜੀਆਂ ਉਹ ਪਾਠਕਾਂ ਦੀ ਜ਼ਿੰਦਗੀ 'ਚ ਖੁਸ਼ੀ ਲੈ ਕੇ ਆਉਂਦੀਆਂ ਨੇ। ਸੋ ਇਸ ਤਰ੍ਹਾਂ ਦੋਸਤੋ, ਸੁਨਹਿਰਾ ਗੁਲਾਬ ਕਿਤਾਬ ਤੁਸੀਂ ਪੜ੍ਹ ਸਕਦੇ ਹੋ। ਸ਼ੁਕਰੀਆ।